ਹਜਰਤ ਮੂਸਾ ਅਤੇ ਆਜੜੀ। ਇੱਕ ਵਾਰ ਹਜਰਤ ਮੂਸਾ ਜੰਗਲ ਵਿੱਚੋਂ ਲੰਘ ਰਹੇ ਸਨ। ਉਹਨਾਂ ਨੇ ਇੱਕ ਭੇਡਾਂ ਚਾਰਨ ਵਾਲੇ ਆਜੜੀ ਨੂੰ ਬਹੁਤ ਭੋਲੇਪਣ ਅਤੇ ਪਿਆਰ ਭਰੇ ਢੰਗ ਨਾਲ ਰੱਬ ਨੂੰ ਯਾਦ ਕਰਦੇ ਸੁਣਿਆ। ਉਹ ਆਜੜੀ ਕਹਿ ਰਿਹਾ ਸੀ, ਹੇ ਮੇਰੇ ਅੱਲਾ, ਤੂੰ ਕਿੱਥੇ ਹੈ? ਮੈਂ ਤੇਰਾ ਸੇਵਕ ਬਣਨਾ ਚਾਹੁੰਦਾ ਹਾਂ। ਮੈਂ ਤੇਰੇ ਕੱਪੜੇ ਸੀਵਾਂ, ਤੇਰੀਆਂ ਜੁੱਤੀਆਂ ਗੰਢਾਂ, ਤੇਰੇ ਵਾਲ ਵਾਹਾਂ ਅਤੇ ਤੇਰੀਆਂ ਜੂਆਂ ਕੱਢਾਂ। ਮੈਂ ਤੈਨੂੰ ਭੇਡਾਂ ਦਾ ਤਾਜ਼ਾ ਦੁੱਧ ਪਿਲਾਵਾਂ, ਤੇਰੇ ਹੱਥ ਪੈਰ ਘੁੱਟਾਂ, ਜਦੋਂ ਤੂੰ ਸੌਣ ਲੱਗੇ ਤਾਂ ਤੇਰਾ ਕਮਰਾ ਸਾਫ਼ ਕਰਾਂ। ਹੇ ਮੇਰੇ ਪਿਆਰੇ, ਮੇਰੀਆਂ ਸਾਰੀਆਂ ਭੇਡਾਂ ਬੱਕਰੀਆਂ ਤੇਰੇ ਤੋਂ ਕੁਰਬਾਨ। ਹਜ਼ਰਤ ਮੂਸਾ, ਜੋ ਇੱਕ ਮਹਾਨ ਪੈਗੰਬਰ ਸਨ ਅਤੇ ਧਰਮ ਦੇ ਨਿਯਮਾਂ ਨੂੰ ਜਾਣਦੇ ਸਨ, ਇਹ ਸੁਣ ਕੇ ਹੈਰਾਨ ਅਤੇ ਗੁੱਸੇ ਹੋ ਗਏ। ਉਹ ਆਜੜੀ ਕੋਲ ਗਏ ਅਤੇ ਬੋਲੇ, ਤੂੰ ਇਹ ਕੀ ਕਹਿ ਰਿਹਾ ਹੈ? ਐਨੀ ਕੁਫਰ ਨਾਸਤਿਕਤਾ ਦੀ ਗੱਲ! ਆਪਣਾ ਮੂੰਹ ਬੰਦ ਕਰ। ਕੀ ਤੂੰ ਰੱਬ ਨੂੰ ਕੋਈ ਇਨਸਾਨ ਸਮਝਿਆ ਹੈ ਜਿਸ ਨੂੰ ਕੱਪੜਿਆਂ, ਜੁੱਤੀਆਂ ਅਤੇ ਦੁੱਧ ਦੀ ਲੋੜ ਹੈ? ਤੂੰ ਆਪਣੀਆਂ ਇਹਨਾਂ ਮੂਰਖਤਾ ਭਰੀਆਂ ਗੱਲਾਂ ਨਾਲ ਸਾਰੇ ਧਰਮ ਦਾ ਅਪਮਾਨ ਕਰ ਰਿਹਾ ਹੈ। ਗੁੱਸੇ ਭਰੇ ਸ਼ਬਦ ਸੁਣ ਕੇ ਆਜੜੀ ਦਾ ਦਿਲ ਟੁੱਟ ਗਿਆ। ਉਹ ਬਹੁਤ ਸ਼ਰਮਿੰਦਾ ਹੋਇਆ। ਉਸਨੇ ਆਪਣੇ ਕੱਪੜੇ ਪਾੜ ਲਏ, ਇੱਕ ਡੂੰਘਾ ਹੌਂਕਾ ਭਰਿਆ ਅਤੇ ਆਪਣੀਆਂ ਭੇਡਾਂ ਲੈ ਕੇ ਉਦਾਸ ਹੋ ਕੇ ਜੰਗਲ ਵੱਲ ਚੱਲ ਪਿਆ। ਹਜ਼ਰਤ ਮੂਸਾ ਆਪਣੇ ਆਪ ਨੂੰ ਸਹੀ ਮੰਨਦੇ ਹੋਏ ਅੱਗੇ ਤੁਰ ਪਏ। ਹਜ਼ਰਤ ਮੂਸਾ ਦੀ ਰੋਜ਼ਾਨਾ ਦੀ ਤਰ੍ਹਾਂ ਪਰਮਾਤਮਾ ਦੀ ਯਾਦ ਦੇ ਵਿੱਚ ਧਿਆਨ ਲਗਾਉਣ ਲਈ ਬੈਠ ਗਏ, ਪਰ ਅੱਜ ਉਹਨਾਂ ਦਾ ਧਿਆਨ ਨਹੀਂ ਸੀ ਲੱਗ ਰਿਹਾ। ਉਹਨਾਂ ਨੇ ਪਰਮਾਤਮਾ ਦੇ ਅੱਗੇ ਬਾਰ-ਬਾਰ ਬੇਨਤੀ ਕੀਤੀ ਕਿ ਪਰਮਾਤਮਾ, ਕੀ ਗੱਲ ਹੈ, ਅੱਜ ਮੇਰਾ ਧਿਆਨ ਤੁਹਾਡੇ ਸਿਮਰਨ ਵਿੱਚ ਨਹੀਂ ਲੱਗ ਰਿਹਾ, ਕੀ ਮੇਰੇ ਕੋਲੋਂ ਕੋਈ ਗਲਤੀ ਹੋ ਗਈ? ਤਾਂ ਅਚਾਨਕ ਉਹਨਾਂ ਨੂੰ ਰੱਬ ਦੀ ਆਵਾਜ਼ ਸੁਣਾਈ ਦਿੱਤੀ। ਰੱਬ ਨੇ ਕਿਹਾ, ਹੇ ਮੂਸਾ, ਤੂੰ ਇਹ ਕੀ ਕੀਤਾ? ਤੂੰ ਮੇਰੇ ਇੱਕ ਬੰਦੇ ਨੂੰ ਮੇਰੇ ਤੋਂ ਵੱਖ ਕਰ ਦਿੱਤਾ। ਤੇਰਾ ਧਿਆਨ ਮੇਰੇ ਚਰਨਾਂ ਵਿੱਚ ਕਿਵੇਂ ਜੁੜ ਸਕਦਾ ਹੈ? ਤੂੰ ਅੱਜ ਇੱਕ ਜੁੜੇ ਹੋਏ ਇਨਸਾਨ ਨੂੰ ਮੇਰੇ ਨਾਲੋਂ ਵਿਛੋੜ ਕੇ ਆਇਆ ਹੈ। ਮੈਂ ਹਰ ਕਿਸੇ ਨੂੰ ਜੁੜਨਾ ਇੱਕ ਵੱਖਰਾ ਅਤੇ ਵਿਲੱਖਣ ਤਰੀਕਾ ਦਿੱਤਾ ਹੈ। ਆਜੜੀ ਦੇ ਬੋਲ ਭਾਵੇਂ ਤੇਰੇ ਲਈ ਗਲਤ ਸਨ, ਪਰ ਮੇਰੇ ਲਈ ਉਹ ਪਿਆਰੇ ਸਨ। ਮੈਂ ਸ਼ਬਦਾਂ ਜਾਂ ਨਿਯਮਾਂ ਨੂੰ ਨਹੀਂ ਦੇਖਦਾ, ਮੈਂ ਤਾਂ ਦਿਲ ਦੀ ਸੱਚਾਈ ਅਤੇ ਮੁਹੱਬਤ ਨੂੰ ਦੇਖਦਾ ਹਾਂ। ਉਸ ਦਾ ਭੋਲਾਪਨ ਉਸ ਦੀ ਸੱਚੀ ਭਗਤੀ ਸੀ ਅਤੇ ਉਸ ਦੀ ਅਣਜਾਣ ਬੋਲ ਮੇਰੇ ਲਈ ਹਜ਼ਾਰਾਂ ਰਸਮੀ ਅਰਦਾਸਾਂ ਤੋਂ ਬਿਹਤਰ ਸਨ। ਰੱਬ ਦਾ ਇਹ ਸੰਦੇਸ਼ ਸੁਣ ਕੇ ਹਜਰਤ ਮੂਸਾ ਬਹੁਤ ਪਛਤਾਇਆ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਤੁਰੰਤ ਆਜੜੀ ਦੀ ਭਾਲ ਵਿੱਚ ਨਿਕਲ ਪਏ। ਕਾਫੀ ਭਾਲ ਤੋਂ ਬਾਅਦ ਉਹ ਆਜੜੀ ਨੂੰ ਮਿਲੇ, ਜੋ ਅਜੇ ਵੀ ਉਦਾਸ ਅਤੇ ਪਰੇਸ਼ਾਨ ਸੀ। ਹਜਰਤ ਮੂਸਾ ਨੇ ਉਸ ਨੂੰ ਕਿਹਾ, "ਮੇਰੇ ਦੋਸਤ, ਖੁਸ਼ਖਬਰੀ! ਮੈਂ ਗਲਤ ਸੀ। ਰੱਬ ਨੇ ਮੈਨੂੰ ਦੱਸਿਆ ਹੈ ਕਿ ਅਰਦਾਸ ਦਾ ਕੋਈ ਨਿਯਮ ਨਹੀਂ। ਤੂੰ ਜਿਸ ਤਰ੍ਹਾਂ ਵੀ ਆਪਣੇ ਪਿਆਰ ਭਰੇ ਦਿਲ ਨਾਲ ਉਸ ਨੂੰ ਯਾਦ ਕਰਦਾ ਹੈ, ਉਹ ਉਸੇ ਤਰ੍ਹਾਂ ਹੀ ਸਭ ਤੋਂ ਵਧੀਆ ਅਰਦਾਸ ਹੈ। ਆਪਣੇ ਦਿਲ ਦੀ ਗੱਲ ਕਹਿਣ ਤੋਂ ਨਾ ਡਰ।" ਇਹ ਸਾਖੀ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਰੱਬ ਸੱਚੀ ਭਾਵਨਾ ਨੂੰ ਦੇਖਦਾ ਹੈ, ਨਾ ਕਿ ਸ਼ਬਦਾਂ ਦੀ ਸ਼ੁੱਧਤਾ ਜਾਂ ਰਸਮੀ ਨਿਯਮਾਂ ਨੂੰ। ਰੱਬ ਨਾਲ ਪਿਆਰ ਭਰਿਆ ਨਿੱਜੀ ਰਿਸ਼ਤਾ ਬਾਹਰੀ ਧਾਰਮਿਕਤਾ ਤੋਂ ਕਿਤੇ ਵੱਧ ਕੀਮਤੀ ਹੈ। ਹਰ ਕੋਈ ਆਪਣੇ ਭਾਵਨਾ ਅਨੁਸਾਰ ਹੀ ਰੱਬ ਦੀ ਬੰਦਗੀ ਕਰਦਾ ਹੈ ਅਤੇ ਰੱਬ ਨੂੰ ਹਰ ਕਿਸੇ ਦੀ ਪਿਆਰ ਭਰੀ ਪੁਕਾਰ ਪਸੰਦ ਹੈ। ਜੇ ਕੋਈ ਕੇਵਲ ਬਾਹਰੀ ਧਾਰਮਿਕ ਰਸਮਾਂ ਹੀ ਕਰੀ ਜਾਵੇ, ਪਰ ਉਸ ਦੇ ਹਿਰਦੇ ਦੇ ਅੰਦਰ ਪਰਮਾਤਮਾ, ਉਸ ਦੀ ਕਾਇਨਾਤ ਦੇ ਪ੍ਰਤੀ ਪਿਆਰ, ਦਇਆ ਵਰਗੇ ਭਾਵ ਪੈਦਾ ਨਹੀਂ ਹੋਏ, ਤਾਂ ਉਹ ਪਰਮਾਤਮਾ ਦੀ ਸੱਚੀ ਖੁਸ਼ੀ ਪ੍ਰਾਪਤ ਨਹੀਂ ਕਰ ਸਕਦਾ।